ਮੌਤ ਦੇ ਮੂੰਹ ਚੋਂ ਕੱਢ ਲਿਆਂਦਾ ਬੀਐਸਐਫ ਦਾ ਜਵਾਨ, ਸੱਪ ਲੜਨ ਤੋਂ ਬਾਅਦ ਅੱਧ ਮਰੀ ਹਾਲਤ ਵਿੱਚ ਪਹੁੰਚਿਆ ਸੀ ਸਿਵਲ ਹਸਪਤਾਲ। ਡਾਕਟਰ ਮਰੀਜ਼ਾਂ ਲਈ ਰੱਬ ਦਾ ਰੂਪ ਬਣ ਕੇ ਉਹਨਾਂ ਦੀ ਜਾਨ ਬਚਾਉਣ ਦਾ ਕੰਮ ਕਰਦੇ ਹਨ। ਅਜਿਹਾ ਹੀ ਇੱਕ ਮਾਮਲਾ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਸਾਹਮਣੇ ਆਇਆ ਹੈ, ਜਿੱਥੇ ਡਾਕਟਰ ਮੁਹੱਬਤਪਾਲ ਸਿੰਘ ਅਤੇ ਉਹਨਾਂ ਦੀ ਟੀਮ ਨੇ ਬੀਐਸਐਫ ਜਵਾਨ ਮੌਤ ਦੇ ਮੂੰਹ ਚੋਂ ਕੱਢ ਲਿਆਂਦਾ, ਜਿਸ ਨੂੰ ਕਿ ਕਾਮਨ ਕਰੈਤ ਨਾਮ ਦੇ ਜ਼ਹਿਰੀਲੇ ਸੱਪ ਵੱਲੋਂ ਡੰਗਿਆ ਗਿਆ ਸੀ। ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਡਾਕਟਰ ਮੁਹੱਬਤਪਾਲ ਸਿੰਘ ਨੇ ਦੱਸਿਆ ਕਿ ਬੀਐਸਐਫ ਦੇ ਜਵਾਨ ਅੰਬਾਦਾਸ ਪੋਪਸੇ ਨੂੰ ਕਲਾਨੌਰ ਤੋਂ ਗੁਰਦਾਸਪੁਰ ਦੇ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ ਸੀ। ਉਹਨਾਂ ਦੱਸਿਆ ਕਿ ਜਿਸ ਸਮੇਂ ਉਕਤ ਵਿਅਕਤੀ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ, ਉਸ ਵਕਤ ਉਸ ਦੀ ਹਾਲਤ ਬਹੁਤ ਹੀ ਖਰਾਬ ਸੀ। ਉਹਨਾਂ ਦੱਸਿਆ ਕਿ ਇੱਕ ਸਮਾਂ ਰਿਹਾ ਕਿ ਮਰੀਜ਼ ਦੇ ਦਿਲ ਨੇ ਕੰਮ ਕਰਨਾ ਬਿਲਕੁਲ ਬੰਦ ਕਰ ਦਿੱਤਾ, ਜਿਸ ਤੋਂ ਬਾਅਦ ਉਹਨਾਂ ਦੀ ਟੀਮ ਵੱਲੋਂ ਕਰੀਬ ਇੱਕ ਘੰਟੇ ਤੱਕ ਮਰੀਜ਼ ਨੂੰ ਸੀਪੀਆਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਸੀਪੀਆਰ ਦੇਣ ਤੋਂ ਬਾਅਦ ਮਰੀਜ਼ ਦੀ ਦਿਲ ਨੇ ਇੱਕ ਵਾਰ ਫਿਰ ਤੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ, ਪਰ ਸਿਵਲ ਹਸਪਤਾਲ ਗੁਰਦਾਸਪੁਰ ਵਿੱਚ ਵੈਂਟੀਲੇਟਰ ਦੀ ਸੁਵਿਧਾ ਨਾ ਹੋਣ ਕਾਰਨ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਜਿੱਥੇ ਬੀਐਸਐਫ ਜਵਾਨ ਕੀ ਹਾਲਤ ਅੱਗੇ ਨਾਲੋਂ ਹੁਣ ਬਿਹਤਰ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਾਂਜੀ, ਮੈਂ ਜੀ ਡਾਕਟਰ ਮੁਹੱਬਤਪਾਲ ਸਿੰਘ, ਸਿਵਲ ਹਸਪੀਟਲ ਗੁਰਦਾਸਪੁਰ ਚ ਐਜ਼ ਏ ਮੈਡੀਕਲ ਸਪੈਸ਼ਲਿਸਟ ਤਿੰਨ ਸਾਲ ਤੋਂ ਕੰਮ ਕਰ ਰਿਹਾ ਜੀ। ਇੱਥੇ ਸਾਡੇ ਕੋਲ ਇੱਥੇ ਇੱਕ ਪੇਸ਼ੈਂਟ ਆਇਆ ਸੀਗਾ ਜੀ ਅ, ਅ, ਕਲਾਨੌਰ ਤੋਂ ਰੈਫਰ ਹੋ ਕੇ। ਇਹ ਬੀਐਸਐਫ ਦਾ ਜਵਾਨ ਸੀਗਾ ਜੀ ਕਿ ਜਿਹਨੂੰ ਸੱਪ ਨੇ ਸਵੇਰੇ ਪੰਜ ਵਜੇ ਉਹਦੇ ਬਿਸਤਰੇ ਦੇ ਉੱਤੇ ਹੀ ਵੱਢ ਦਿੱਤਾ ਸੀਗਾ, ਕੱਟ ਦਿੱਤਾ ਸੀਗਾ। ਪੇਸ਼ੈਂਟ ਉੱਥੇ ਗਿਆ ਸਿਵਲ ਹਸਪੀਟਲ ਕਲਾਨੌਰ, ਜਿੱਥੇ ਪ੍ਰੋਪਰ ਫੈਸਿਲਿਟੀ ਨਾ ਹੋਣ ਦੇ ਕਾਰਨ ਪੇਸ਼ੈਂਟ ਨੂੰ ਸਾਡੇ ਕੋਲ ਇੱਥੇ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਸੀਗਾ। ਤੇ ਜਦੋਂ ਇੱਥੇ ਸਾਡੇ ਕੋਲ ਪੇਸ਼ੈਂਟ ਆਇਆ ਸੀਗਾ, ਉਹਦੀ ਕੰਡੀਸ਼ਨ ਜਿਹੜੀ ਕਾਫੀ ਖਰਾਬ ਸੀਗੀ। ਇਹਨੂੰ ਸੱਪ ਨੇ ਵੱਢਿਆ ਸੀਗਾ, ਚਾਰ ਪੰਜ ਘੰਟੇ ਇਸ ਚੀਜ਼ ਨੂੰ ਹੋ ਚੁੱਕੇ ਸੀਗੇ। ਜ਼ਹਿਰ ਦੀ ਜਿਹੜੀ ਸੀਗੀ, ਜ਼ਹਿਰ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਪੇਸ਼ੈਂਟ ਜਦੋਂ ਇੱਥੇ ਆਇਆ ਸਾਡੇ ਕੋਲ ਤੇ ਇੱਕਦਮ ਆ ਕੇ ਕੋਲੈਪਸ ਕਰ ਗਿਆ। ਉਹਦਾ ਬੀਪੀ, ਪਲਸ ਜਿਹੜਾ ਸੀ ਬਿਲਕੁਲ ਉੱਡ ਗਿਆ, ਬਿਲਕੁਲ ਅਨਰਿਕਾਰਡੇਬਲ ਸੀਗਾ। ਇੱਕ ਆਪਾਂ ਕਹਿ ਲਈਏ ਕਿ ਪੇਸ਼ੈਂਟ ਇੱਕ ਵਾਰੀ ਰੱਬ ਕੋਲ ਪਹੁੰਚ ਗਿਆ ਸੀਗਾ। ਬਟ ਜਿਹੜੀ ਸਾਡੀ ਟੀਮ ਸੀਗੀ ਇੱਥੇ ਸਿਵਲ ਹਸਪਤਾਲ ਗੁਰਦਾਸਪੁਰ ਦੀ, ਐਮਓ ਸੀਗੇ ਡਾਕਟਰ ਕੰਵਰਪਾਲ ਸਿੰਘ ਜੀ, ਆਪਣੇ ਐਨਸਥੈਟਿਸਟ ਸੀ ਡਾਕਟਰ ਜੀਵਨ, ਜਿਨ੍ਹਾਂ ਨੇ ਇੱਕਦਮ ਸਾਰੇ ਸਟਾਫ ਨੇ ਪਹੁੰਚ ਕੇ, ਸਟਾਫ ਨਰਸਿਸ ਨੇ ਆ ਕੇ ਇੱਥੇ ਇੱਕਦਮ ਪੇਸ਼ੈਂਟ ਨੂੰ ਰਿਵਾਈਵ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪੇਸ਼ੈਂਟ ਦਾ ਜੀ ਇੱਕ ਘੰਟੇ ਵਾਸਤੇ ਸੀਪੀਆਰ ਕੀਤਾ, ਕਾਰਡੀਓਪਲਮਨਰੀ ਰੀਸਸਿਟੇਸ਼ਨ, ਜਿਹਦੇ ਨਾਲ ਕਿ ਪੇਸ਼ੈਂਟ ਦੇ ਨਾਲ ਉਹਨੂੰ ਆਪਾਂ ਟਿਊਬ ਪਾ ਦਿੱਤੀ ਗਲੇ ਦੇ ਵਿੱਚ ਕਿ ਉਹਨੂੰ ਸਾਹ ਜਿਹੜਾ ਆਰਟੀਫੀਸ਼ੀਅਲ ਆਪਾਂ ਦੇਈ ਜਾਈਏ। ਇਹ ਕਰਨ ਦੇ ਨਾਲ ਪੇਸ਼ੈਂਟ ਜਿਹੜਾ ਥੋੜਾ ਮਤਲਬ ਵਾਪਸ ਆ ਗਿਆ ਸੀਗਾ। ਬਾਕੀ ਅਸੀਂ ਪੇਸ਼ੈਂਟ ਨੂੰ ਜਿਹੜਾ ਬਾਅਦ ਵਿੱਚ ਜਦੋਂ ਵੈਂਟੀਲੇਟਰ ਦੀ ਸਹੂਲਤ ਸਾਡੇ ਸਿਵਲ ਹਸਪੀਟਲ ਨਾ ਹੋਣ ਕਰਕੇ ਅਸੀਂ ਇਹਨੂੰ ਪੇਸ਼ੈਂਟ ਨੂੰ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਵਾਸਤੇ ਰੈਫਰ ਕਰ ਦਿੱਤਾ ਸੀਗਾ। ਬਾਕੀ ਮੇਰੀ ਲੋਕਾਂ ਸਰੋਤਿਆਂ ਨੂੰ ਸਾਰੀ ਇਹੀ ਮਤਲਬ ਅ, ਹੈਗੀ ਆ ਜੀ ਕਿ ਅ, ਬੇਨਤੀ ਆ ਕਿ ਪੇਸ਼ੈਂਟ ਜਿਹੜੇ ਹੈਗੇ ਨੇ, ਸੱਪ ਵੱਡੇ ਦੇ ਕੋਈ ਝਾੜ ਫੂਕ ਜਾਂ ਕੋਈ ਬੂੰਦਾਂ ਵੱਲ ਨਾ ਜਾਣ। ਇੱਥੇ ਸਰਕਾਰੀ ਹਸਪਤਾਲ ਦੇ ਵਿੱਚ ਇਸ ਚੀਜ਼ ਦਾ ਪ੍ਰੋਪਰ ਇਲਾਜ ਹੈਗਾ। ਇਹਦੇ ਵਾਸਤੇ ਐਂਟੀ ਸਨੇਕ ਵੈਨਮ ਚੱਲਦਾ ਜੇ, ਇਹ ਹੁੰਦਾ ਜ਼ਹਿਰ ਨੂੰ ਕੱਟਣ ਵਾਲੀ ਦਵਾਈ, ਜਿਹੜੀ ਕਿ ਸਾਡੇ ਕੋਲ ਅਵੇਲੇਬਲ ਹੈਗੀ ਸਿਵਲ ਹਸਪੀਟਲ ਗੁਰਦਾਸਪੁਰ ਦੇ ਵਿੱਚ। ਤੁਸੀਂ ਜਦੋਂ ਮਰਜ਼ੀ ਆਓ, ਜੋ ਵੀ ਤੁਹਾਡਾ ਵਧੀਆ ਤੋਂ ਵਧੀਆ ਟ੍ਰੀਟਮੈਂਟ ਹੋ ਸਕਦਾ ਹੋਏਗਾ, ਆਪਾਂ ਇੱਥੇ ਜ਼ਰੂਰ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ ਜੀ। ਤੇ ਬਸ ਇਹੀ ਮੇਰੀ ਸਰੋਤਿਆਂ ਨੂੰ ਹੈਗੀ ਆ ਕਿ ਪਲੀਜ਼ ਇਹਦੇ ਧਿਆਨ ਰੱਖੋ, ਝਾੜ ਫੂਕ ਵੱਲ ਨੂੰ ਨਾ ਪਿਆ ਕਰੋ ਜੀ।